ਇੱਕ night suit ਜਿਹੜਾ ਪਰਚੇਜ਼ ਕੀਤਾ ਸੀ, ਜਿਹਦਾ ਸਾਈਜ਼ 'ਚ ਵੀ ਫਰਕ ਸੀ ਤੇ ਥੋੜਾ ਮਾਈਨਰ ਡਿਫੈਕਟ ਵੀ ਸੀ ਵਿੱਚ। ਜਦੋਂ ਇਹਨੇ ਮੇਰਾ ਨਾਮ ਵਾਪਸ ਕੀਤਾ, ਨਾ ਓਰੀਜਨਲ ਬਿੱਲ ਦਿੱਤਾ, ਫਿਰ ਮੈਨੂੰ ਲੀਗਲ ਨੋਟਿਸ ਭੇਜ ਕੇ ਤੇ ਕੰਜ਼ਿਊਮਰ ਕੋਰਟ 'ਚ ਕੇਸ ਕੀਤਾ। ਫਿਰ ਕੰਜ਼ਿਊਮਰ ਮਾਨਯੋਗ ਕੰਜ਼ਿਊਮਰ ਕੋਰਟ ਨੇ ਜਿਹੜਾ ਇਹਨੂੰ ਫਾਈਨ ਵੀ ਕੀਤਾ ਵਾ ਤੇ ਜਿਹੜਾ ਉਹ ਰਕਮ ਹੈ ਉਹ ਵੀ ਵਾਪਸ ਵਿਆਜ ਸਮੇਤ, ਫਾਈਨ ਵੀ ਤੇ ਰਕਮ ਵੀ, ਦੋਵੇਂ ਚੀਜ਼ਾਂ ਵਿਆਜ ਸਮੇਤ ਵਾਪਸ ਕਰ ਲਈ ਗਿਆ।
ਨੁਕਸ ਵਾਲਾ night suit ਨਾ ਬਦਲਣ ਦੇ ਉੱਤੇ ਅਤੇ ਪੱਕਾ ਬਿੱਲ ਨਾ ਦੇਣ ਦੇ ਉੱਤੇ ਵਕੀਲ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਕੇਸ ਪਾ ਦਿੱਤਾ ਗਿਆ। ਦੱਸ ਦਈਏ ਕਿ ਹੁਣ ਦੁਕਾਨਦਾਰ ਬੁਰਾ ਫਸ ਗਿਆ ਹੈ। ਅਦਾਲਤ ਨੇ ਵਕੀਲ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਹੈ। ਹੁਣ ਦੁਕਾਨਦਾਰ ਨੂੰ ਵਿਆਜ ਸਣੇ ਸੂਟ ਦੀ ਕੀਮਤ ਅਤੇ ਜੁਰਮਾਨਾ ਭਰਨਾ ਪਵੇਗਾ। ਦਰਅਸਲ ਇਹ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਹੈ। ਦੋ ਹਜ਼ਾਰ ਅਠਾਰਾਂ ਦੀ ਗੱਲ ਹੈ, ਇੱਕ ਸ਼ਹਿਰ ਦੇ ਵਿੱਚੋਂ ਦੁਕਾਨਦਾਰ ਦੇ ਕੋਲੋਂ ਵਕੀਲ ਨੇ night suit ਖਰੀਦਿਆ ਸੀ ਸੋਲਾਂ ਸੌ ਰੁਪਏ ਦਾ, ਪਰ ਉਸ ਦੇ ਵਿੱਚ ਕੋਈ ਨੁਕਸ ਸੀ, ਜਿਸ ਤੋਂ ਬਾਅਦ ਦੁਕਾਨਦਾਰ ਨੇ ਉਹ ਸੂਟ ਬਦਲਣ ਤੋਂ ਕੋਰੀ ਨਾ ਕਰ ਦਿੱਤੀ, ਜਿਸ ਤੋਂ ਬਾਅਦ ਵਕੀਲ ਦੇ ਵੱਲੋਂ ਕੇਸ ਪਾ ਦਿੱਤਾ ਗਿਆ। ਫਿਲਹਾਲ ਵਕੀਲ ਨੂੰ ਇਨਸਾਫ ਮਿਲਿਆ ਅਤੇ ਦੁਕਾਨਦਾਰ ਨੂੰ ਹੁਣ ਅਦਾਲਤ ਦੇ ਵੱਲੋਂ ਜੁਰਮਾਨਾ ਲਗਾਇਆ ਗਿਆ ਹੈ। ਕੀ ਹੈ ਪੂਰਾ ਮਾਮਲਾ, ਤੁਸੀਂ ਵਕੀਲ ਦੀ ਜ਼ੁਬਾਨੀ ਹੀ ਸੁਣ ਲਵੋ।
ਮੇਰਾ ਨਾਮ ਜੀ advocate ਸਤਵਿੰਦਰ ਸਿੰਘ ਹੈ। ਇਹ ਜੀ ਸੰਨ ਦੋ ਹਜ਼ਾਰ ਅਠਾਰਾਂ ਦੀ ਗੱਲ ਆ।
ਫਿਰ ਮੈਂ ਦੱਸ ਦਿੰਦੇ।
ਉੱਥੋਂ ਮੈਂ ਇੱਕ night suit ਜਿਹੜਾ ਪਰਚੇਜ਼ ਕੀਤਾ ਸੀ, ਜਿਹਦਾ ਸਾਈਜ਼ 'ਚ ਵੀ ਫਰਕ ਸੀ ਤੇ ਥੋੜਾ ਮਾਈਨਰ ਡਿਫੈਕਟ ਵੀ ਸੀ ਵਿੱਚ। ਇਹ ਜਦੋਂ ਮੈਂ ਵਾਪਸ ਕਰਨ ਲਈ ਗਿਆ ਤੇ ਨਾ ਇਹ ਵਾਪਸ ਕਰਦਾ ਸੀ, ਨਾ ਮੈਨੂੰ ਇਹਨੇ ਓਰੀਜਨਲ ਬਿੱਲ ਦਿੱਤਾ, ਉਹਦਾ ਕੱਚਾ ਬਿੱਲ ਦੇ ਦਿੱਤਾ ਸੀਗਾ। ਤੇ ਫਿਰ ਮੈਨੂੰ ਜਦੋਂ ਇਹਨੇ ਮੇਰਾ ਨਾਮ ਵਾਪਸ ਕੀਤਾ, ਨਾ ਓਰੀਜਨਲ ਬਿੱਲ ਦਿੱਤਾ, ਫਿਰ ਮੈਨੂੰ ਲੀਗਲ ਨੋਟਿਸ ਭੇਜ ਕੇ ਤੇ ਕੰਜ਼ਿਊਮਰ ਕੋਰਟ 'ਚ ਕੇਸ ਕੀਤਾ। ਫਿਰ ਕੰਜ਼ਿਊਮਰ ਮਾਨਯੋਗ ਕੰਜ਼ਿਊਮਰ ਕੋਰਟ ਨੇ ਜਿਹੜਾ ਇਹਨੂੰ ਫਾਈਨ ਵੀ ਕੀਤਾ ਵਾ ਤੇ ਜਿਹੜਾ ਉਹ ਰਕਮ ਹੈ ਉਹ ਵੀ ਵਾਪਸ ਵਿਆਜ ਸਮੇਤ, ਫਾਈਨ ਵੀ ਤੇ ਰਕਮ ਵੀ, ਦੋਵੇਂ ਚੀਜ਼ਾਂ ਵਿਆਜ ਸਮੇਤ ਵਾਪਸ ਕਰ ਲਈ ਗਿਆ। ਸੋਲਾਂ ਸੌ ਰੁਪਏ ਦਾ ਟਰੈਕ ਸੂਟ ਸੀ, ਸੋਲਾਂ ਸੌ ਰੁਪਇਆ ਵੀ ਕੰਜ਼ਿਊਮਰ ਕੋਰਟ ਨੇ ਕਿਹਾ ਵਾਪਸ ਕਰੋ ਤੇ ਤਿੰਨ ਹਜ਼ਾਰ ਰੁਪਇਆ ਨੂੰ ਜੁਰਮਾਨਾ ਕੀਤਾ, ਉਹ ਵੀ ਵਿਆਜ ਸਮੇਤ। ਸਾਰੀ ਟੋਟਲ ਜਿਹੜੀ ਰਕਮ ਹੈ ਛਿਹੱਤਰ ਸੌ ਪੱਚੀ ਰੁਪਏ ਬਣਦੀ ਆ। ਪਰ ਇਹਦੇ ਵਿੱਚ ਇਹ ਕਿ ਮੈਨੂੰ ਆਪ ਵਕੀਲ ਹੋਣ ਕਰਕੇ ਜਿਹੜਾ advocate ਦਾ ਖਰਚਾ ਜਿਹੜਾ ਜੇ ਮੰਨ ਲਓ ਹੋਰ ਕਿਸੇ ਵਿਅਕਤੀ ਵੱਲੋਂ ਲਾਇਆ ਹੁੰਦਾ ਤਾਂ ਫਿਰ ਵਕੀਲ ਦਾ ਖਰਚਾ ਫਿਰ ਵੀਹ ਪੱਚੀ ਹਜ਼ਾਰ ਰੁਪਇਆ ਇਹਨੂੰ ਪੈਣਾ ਸੀ ਫਾਈਨ। ਪਰ ਇਹ 'ਚ ਵੀ ਚਲੋ ਜੋ ਵੀ ਆ ਇਨਸਾਫ ਤੇ ਮਿਲਿਆ ਹੀ ਆ।
ਕੀ ਇੱਕ ਮੈਸੇਜ ਦੇਣਾ ਚਾਹੋਗੇ ਵਕੀਲ ਹੋਣ ਦਾ?
ਲੋਕਾਂ ਨੂੰ ਕਾਨੂੰਨ ਪ੍ਰਤੀ ਅਵੇਅਰ ਹੋਣਾ ਚਾਹੀਦਾ। ਸਿਰਫ ਕੰਜ਼ਿਊਮਰ ਜਿਹੜੇ ਕੰਜ਼ਿਊਮਰ ਨਾਲ ਰਿਲੇਟਡ ਜਿਹੜੇ ਲਾਅ ਨੇ, ਸਿਰਫ ਸਾਡੇ ਦੇਸ਼ 'ਚ ਉਹੀ ਨਹੀਂ ਸਖਤ, ਸਾਡੇ ਇੱਥੇ ਤੱਕ ਵੀ ਪ੍ਰੋਵੀਜ਼ਨ ਹੈਗੀ ਕਿ ਜੇ ਕਿ ਗੁਆਂਢੀ ਦਾ ਧੂੰਆਂ ਤੱਕ ਤੁਹਾਡੇ ਘਰ ਵਿੱਚ ਆਉਂਦਾ ਤੇ ਉਹਦਾ ਵੀ ਤੁਸੀਂ ਕੇਸ ਕਰ ਸਕਦੇ ਹੋ। ਤੁਹਾਡੀ ਸੜਕ, ਬਹੁਤ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ, ਰੋਜ਼ ਸਫ਼ਰ ਕਰਦੇ ਆ ਪਰ ਉਹਨਾਂ ਨੂੰ ਪਤਾ ਨਹੀਂ ਗਾ ਕਿ ਇਹਦੇ ਪ੍ਰੋਵੀਜ਼ਨ ਹੈਗੀਆਂ ਲਾਅ 'ਚ। ਹੁਣ ਮੰਨ ਲਓ ਕੋਈ ਸੜਕ ਬਣਾਉਣ ਡਿਆ ਠੇਕੇਦਾਰ, ਜੇ ਤੁਹਾਡਾ ਅਲਟਰਨੇਟਿਵ ਰਸਤਾ ਨਹੀਂ ਬਣਾਉਂਦਾ ਤਾਂ ਉਹ ਵੀ ਪਬਲਿਕ ਨਿਊਸੈਂਸ 'ਚ ਆਉਂਦਾ, ਦੋ ਸੌ ਨੱਬੇ ਧਾਰਾ ਦੇ ਅਧੀਨ ਉਹ ਵੀ ਪਬਲਿਕ ਨਿਊਸੈਂਸ ਆ। ਲੋਕਾਂ ਨੂੰ ਅਵੇਅਰਨੈਸ ਨਾ ਹੋਣ ਕਰਕੇ ਬਹੁਤ ਜ਼ਿਆਦਾ ਥਾਵਾਂ ਤੇ ਲੋਕਾਂ ਨੂੰ ਆਪਣਾ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਰਾਈਟ ਆ ਤੇ ਅਸੀਂ ਕਾਨੂੰਨ ਅਸੀਂ ਕੋਰਟ 'ਚ ਜਾ ਸਕਦੇ ਹਾਂ। ਅਵੇਅਰਨੈਸ ਦੀ ਤੇ ਬਹੁਤ ਜ਼ਿਆਦਾ ਕਮੀ ਆ ਸਾਡੇ ਲੋਕਾਂ ਦੇ ਵਿੱਚ।
ਕਈ ਐਸੇ ਕਹਿ ਸਕਦੇ।
ਜਦੋਂ ਆਪਾਂ ਲੋਕਾਂ ਨੂੰ ਸਮਝਾਉਂਦੇ ਆ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਸਰਲ ਭਾਸ਼ਾ 'ਚ ਉਹਨਾਂ ਨੂੰ ਸਮਝਾਉਣਾ ਪੈਂਦਾ।
ਜਿਹੜੇ ਲੀਗਲ ਸੈੱਲ ਨੇ, ਉਹ ਥੋੜੀ ਲੀਗਲ ਲੈਂਗੁਏਜ ਜ਼ਿਆਦਾ ਯੂਜ਼ ਕਰਦੇ ਆ ਤੇ ਉਹਦੇ ਵਿੱਚ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਕਹਿ ਕੀ ਗਿਆ ਕੋਈ। ਤੇ ਜਿਹੜਾ ਉਹਨਾਂ ਨੂੰ ਐਗਜ਼ਾਮਪਲ ਦੇ ਕੇ ਕਿ ਜੇ ਤੇਰੇ ਨਾਲ ਆ ਹੁੰਦਾ, ਤੂੰ ਇਹਦੇ ਵਿੱਚ ਆ ਸਕਦਾ ਕੋਰਟ, ਜਿੱਦਾਂ ਤੁਹਾਨੂੰ ਮੈਂ ਧੂਏ ਦੀ ਐਗਜ਼ਾਮਪਲ ਦੱਸਦੀ। ਜੇ ਮੈਂ ਤੁਹਾਨੂੰ ਸਿਰਫ ਪਬਲਿਕ ਨਿਊਸੈਂਸ ਕਹਿਣ ਦਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਧੂੰਆਂ ਪਬਲਿਕ ਨਿਊਸੈਂਸ ਚ ਆਉਂਦਾ ਜਾਂ ਨਹੀਂ ਆਉਂਦਾ। ਉੱਚੀ ਆਵਾਜ਼ 'ਚ ਕੋਈ ਡੈਕ ਲਾਉਂਦਾ, ਉਹ ਪਬਲਿਕ ਨਿਊਸੈਂਸ ਚ ਆਉਂਦਾ ਵਾ। ਕਿਸੇ ਦਾ ਕੁੱਤਾ ਸਾਰੀ ਰਾਤ ਭੌਂਕਦਾ ਰਹਿੰਦਾ, ਉਹ ਪਬਲਿਕ ਨਿਊਸੈਂਸ ਚ ਆਉਂਦਾ ਵਾ। ਇਹ ਲੋਕਾਂ ਨੂੰ ਜਿਹੜਾ ਸਮਝਾਉਣਾ, ਜਿਹੜਾ ਜੇ ਅਸੀਂ ਲੀਗਲ ਲੈਂਗੁਏਜ 'ਚ ਸਮਝਾਵਾਂਗੇ, ਉਹਨੂੰ ਸਮਝ ਨਹੀਂ ਆਉਣੀ। ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਸਮਝਾਉਣਾ ਪੈਣਾ, ਕਿਉਂਕਿ ਲੋਕ ਲੀਗਲ ਟਰਮਸ ਨੂੰ ਜਾਣਦੇ ਨਹੀਂਗੇ। ਬਿੱਲ ਨਹੀਂ ਦਿੰਦਾ ਤੇ ਉਹਦੇ ਤੁਸੀਂ ਫਿਰ ਆਪਣੀ ਲੀਗਲ ਰੈਮੇਡੀ ਅਵੇਲ ਕਰੋ ਨਾ। ਤੁਸੀਂ ਉਹਦੇ ਵਿੱਚ ਉਹਨੂੰ ਆਪਣੇ ਲੀਗਲ ਨੋਟਿਸ ਭੇਜੋ। ਲੀਗਲ ਨੋਟਿਸ ਆਪੇ ਰਿਪਲਾਈ ਕਰੂਗਾ। ਜੇ ਨਹੀਂ ਵੀ ਕਰਦਾ ਤਾਂ ਵੀ ਲੀਗਲ ਨੋਟਿਸ ਤੇ ਮੈਂਡੇਟਰੀ ਆ ਵੈਸੇ, ਅਮ, ਕਿਉਂਕਿ ਉਹਦੇ ਵਿੱਚ ਫਿਰ ਕਲੀਅਰ ਹੋ ਜਾਂਦਾ ਕਾਫੀ ਕੁਝ। ਅਹ ਕੋਸ਼ਿਸ਼ ਕਰੋ ਕਿ ਡਿਜੀਟਲ ਪੇਮੈਂਟ ਕੀਤੀ ਜਾਵੇ। ਮੰਨ ਲਓ ਤੁਸੀਂ ਬਿੱਲ ਨਹੀਂ ਦਿੰਦਾ, ਜੇ ਤੁਸੀਂ ਉਹਦੇ ਸਵੈਪ ਕਰ ਆਉਂਦੇ ਹੋ ਪੰਜ ਹਜ਼ਾਰ ਦਾ, ਤੇ ਤੁਹਾਡੇ ਕੋਲ ਇੱਕ ਪ੍ਰੂਫ ਆ ਜਾਂਦਾ ਕਿ ਮੇਰਾ ਪੰਜ ਹਜ਼ਾਰ ਗਿਆ ਨੇ, ਬਿੱਲ ਨਹੀਂ ਦਿੱਤਾ। ਜਿਹੜੀ ਕੈਸ਼ ਜਿਹੜੀ ਪੇਮੈਂਟ ਹੈ, ਉਹ ਵੀ ਅਵੋਇਡ ਕਰੇ ਇਹੋ ਜਿਹੀ ਥਾਂ ਤੇ ਜਿੱਥੇ ਸਾਨੂੰ ਲਗਭਗ ਪਤਾ ਹੀ ਹੁੰਦਾ ਕਿਹੜਾ ਦੁਕਾਨਦਾਰ ਬਿੱਲ ਦਿੰਦਾ, ਕਿਹੜਾ ਨਹੀਂ ਦਿੰਦਾ। ਜਿਹੜਾ ਨਹੀਂ ਦਿੰਦਾ, ਉਹਦਾ ਸਵੈਪ ਕਰਕੇ ਕਾਰਡ ਜਿਹੜੀ ਪੇਮੈਂਟ ਕਰੋ, ਕਿਉਂਕਿ ਤੁਹਾਡੀ ਪੇਮੈਂਟ ਗਈ ਦਾ ਪਤਾ ਉਹ ਫਿਰ ਉਹ ਜਵਾਬ ਦਊ ਵੀ ਪੇਮੈਂਟ ਕਾਹਦੀ ਆਈ ਹੈ।